ਪੰਡਤ ਮੁੱਲਾ ਰਾਮ ਕਹਿ ਰਿਹਾ ਹੈ, ਪੰਡਤ ਮੁੱਲਾ ਰਾਮ ਨੂੰ ਇਹਨਾਂ ਨੇ ਸਿਖਾ ਕੇ ਭੇਜਿਆ ਤੇ ਕੀ ਕਹਿ ਰਿਹਾ? ਉਹ ਕਹਿੰਦਾ, ਰਾਜ ਤੇਰੇ ਵਿੱਚ ਬਾਦਸ਼ਾਹ ਇੱਕ ਆਫਤ ਆਈ, ਉਹਨੇ ਤਿਲਕ ਲਗਾਇਆ ਰਾਜ ਦਾ ਖੁਸਰੋ ਦੇ ਤਾਈਂ, ਤੂੰ ਰਾਜਾ ਇਸ ਸੰਸਾਰ ਦਾ, ਕਹਿ ਦਿੱਤੀ ਵਧਾਈ। ਮਹਾਰਾਜ, ਆਪ ਦੇ ਪੁੱਤਰ ਨੂੰ ਉਹਨੇ ਚਿਣਗ ਲਗਾਈ ਹੈ, ਆਪ ਦੇ ਪੁੱਤਰ ਨੂੰ ਭੜਕਾਇਆ ਉਹਨੇ, ਤੇ ਇੱਥੋਂ ਤੱਕ ਕਿ ਉਹ ਜੰਗ ਦਾ ਖਰਚਾ ਵੀ ਦਿੱਤਾ ਤੇ ਉਹਨੇ ਲੰਗਰ ਰਸਦਾਂ ਵੀ ਦਿੱਤੀਆਂ। ਬਾਦਸ਼ਾਹ ਸਲਾਮਤ, ਜੇ ਚੰਗੀ ਚਾਹੁੰਦੇ ਤੇ ਆਪਣੇ ਪੁੱਤਰ ਨੂੰ ਹੁਣੇ ਕਬਜ਼ੇ ਕਰੋ। ਤੇ ਬਾਦਸ਼ਾਹ ਨੇ ਆਪਣੇ ਪੁੱਤਰ ਦੇ ਖਿਲਾਫ ਜੰਗ ਛੇੜ ਦਿੱਤੀ ਤੇ ਉਹਨੂੰ ਕੈਦ ਕਰ ਲਿਆ ਤੇ ਨਾਲ ਦੇ ਸਾਥੀਆਂ ਨੂੰ ਸੂਲੀ ਚੜ੍ਹਾ ਦਿੱਤਾ ਤੇ ਇਹਨੂੰ ਖਰਚ ਦੇ ਕੇ ਮੱਕੇ ਮਦੀਨੇ ਵੱਲ ਤੋਰ ਦਿੱਤਾ। ਤੇ ਪਿਆਰਿਓ, ਇੱਧਰ ਆ ਜਹਾਂਗੀਰ ਬਾਦਸ਼ਾਹ ਜਿਹੜਾ ਹੈ, ਇਹ ਹੁਣ ਗੱਦੀ ਤੇ ਬੈਠ ਕੇ ਇਹਨੇ ਜ਼ੁਲਮ ਦੀ ਕੋਈ ਇੰਤਹਾ ਨਾ ਛੱਡੀ, ਲੋਕਾਂ ਦੇ ਉੱਤੇ ਅਤਿਆਚਾਰ ਕਰ ਰਿਹਾ ਹੈ। ਤੇ ਹੁਣ ਪੰਡਤ ਮੁੱਲਾ ਰਾਮ ਜਿਵੇਂ ਜਹਾਂਗੀਰ ਬਾਦਸ਼ਾਹ ਨੂੰ ਕਹਿ ਰਿਹਾ ਹੈ ਵੀ ਬਾਦਸ਼ਾਹ, ਜੇ ਹੁਣ ਸਮਾਂ ਨਾ ਸਾਂਭਿਆ ਤੇ ਤੇਰੇ ਤਖਤ ਨੂੰ ਖਤਰਾ ਹੈ, ਇਹ ਗੁਰੂ ਤੋਂ ਖਤਰਾ ਹੈ। ਜਿਵੇਂ ਖਤਰੇ ਦੀਆਂ ਬਿਉਂਤਾਂ, ਜਿਵੇਂ ਖਤਰੇ ਦਾ ਹਾਲ ਜਹਾਂਗੀਰ ਬਾਦਸ਼ਾਹ ਨੂੰ ਦੱਸ ਰਿਹਾ। ਆਓ ਢਾਡੀ ਜਥੇ ਪਾਸਿਓਂ ਨਿਮਰਤਾ ਸਹਿਤ ਸੁਣਦੇ ਚੱਲੀਏ ਜੀ।
ਰਾਜ ਤੇਰੇ ਵਿੱਚ ਬਾਦਸ਼ਾਹ ਇੱਕ ਆਫਤ ਆਈ, ਰਾਜ ਤੇਰੇ ਵਿੱਚ ਬਾਦਸ਼ਾਹ ਇੱਕ ਆਫਤ ਆਈ।
ਰਾਜ ਤੇਰੇ ਵਿੱਚ ਬਾਦਸ਼ਾਹ ਇੱਕ ਆਫਤ ਆਈ। ਰਾਜ ਤੇਰੇ ਵਿੱਚ ਬਾਦਸ਼ਾਹ ਇੱਕ ਆਫਤ ਆਈ।
ਉਹਨੇ ਤਿਲਕ ਲਗਾਇਆ ਰਾਜ ਦਾ ਖੁਸਰੋ ਦੇ ਤਾਈਂ, ਤਿਲਕ ਲਗਾਇਆ ਰਾਜ ਦਾ ਖੁਸਰੋ ਦੇ ਤਾਈਂ। ਤਿਲਕ ਲਗਾਇਆ ਰਾਜ ਦਾ ਖੁਸਰੋ ਦੇ ਤਾਈਂ। ਤੂੰ ਰਾਜਾ ਇਸ ਸੰਸਾਰ ਦਾ, ਕਹਿ ਦਿੱਤੀ ਵਧਾਈ। ਤੂੰ ਰਾਜਾ ਇਸ ਸੰਸਾਰ ਦਾ, ਕਹਿ ਦਿੱਤੀ ਵਧਾਈ। ਰਾਜਾ ਇਸ ਸੰਸਾਰ ਦਾ, ਕਹਿ ਦਿੱਤੀ ਵਧਾਈ। ਉਹ ਖੁਸਰੋ ਨੂੰ ਭੜਕਾਵਦਾ ਹੈ ਝਿਣਕ ਲਗਾਈ। ਖੁਸਰੋ ਨੂੰ ਭੜਕਾਵਦਾ ਹੈ ਝਿਣਕ ਲਗਾਈ। ਖੁਸਰੋ ਨੂੰ ਭੜਕਾਵਦਾ ਹੈ ਝਿਣਕ ਲਗਾਈ। ਭੋਜਨ ਛਕਾਉਂਦਾ ਫੌਜ ਨੂੰ ਬਹੁ ਕਰ ਚਤੁਰਾਈ। ਭੋਜਨ ਛਕਾਇਆ ਫੌਜ ਨੂੰ ਬਹੁ ਕਰ ਚਤੁਰਾਈ।
ਖਤਰਾ ਤੇਰੇ ਤਖਤ ਨੂੰ ਦੇ ਰਾਜ ਪਲਟਾਈ। ਖਤਰਾ ਤੇਰੇ ਤਖਤ ਨੂੰ ਦੇ ਰਾਜ ਪਲਟਾਈ।
ਹੀਰਾ ਲਿਖੇ ਸਤਬਗੜ੍ਹ ਵਾਲੜਾ ਦੇਵੇ ਸੱਚ ਦੁਹਾਈ। ਲਿਖੇ ਸਤਬਗੜ੍ਹ ਵਾਲੜਾ ਸੱਚ ਦੁਹਾਈ। ਹੀਰਾ ਲਿਖੇ ਸ਼ਤਾਬਗੜੀ ਵੱਲੇ, ਦੇਵੇ ਸੱਚ ਦੁਹਾਈ ਹੋ।
ਹੈ ਖਤਰਾ ਤੇਰੇ ਰਾਜ ਨੂੰ, ਦੇਣ ਰਾਜ ਪਲਟਾਈ। ਐ ਜਹਾਂਪਨਾਹ, ਜੇ ਸਮਾਂ ਨਾ ਸਾਂਭਿਆ ਗਿਆ ਤੇ ਇਸ ਅਰਜਨ ਨਾਮ ਦੇ ਵਿਅਕਤੀ ਨੇ ਆਪ ਦੇ ਤਖਤ ਨੂੰ ਢਹਿ ਢੇਰੀ ਕਰ ਦੇਣਾ ਹੈ, ਇਹਨੇ ਕਬਜ਼ਾ ਕਰ ਲੈਣਾ ਆਪ ਜੀਆਂ ਦੇ ਤਖਤ ਤੇ। ਤੇ ਬਾਦਸ਼ਾਹ ਡਰ ਗਿਆ। ਇਹ ਕੰਨਾਂ ਦੇ ਕੱਚੇ ਹੋਇਆ ਕਰਦੇ ਨੇ, ਤੇ ਇਹ ਡਰ ਗਿਆ। ਇਹਨੇ ਆਪਣੇ ਫੌਜਦਾਰਾਂ ਨੂੰ ਆਖਿਆ, ਏਦਾਂ।